ਹੋਈਏ ਉਮੀਦਵਾਰ, ਲੜਨੀ ਹੋਵੇ ਵੱਡੀ ਚੋਣ ਤੇ ਜੇਬ 'ਚ ਰੁਪਈਆ ਵੀ ਨਾ ਹੋਵੇ, ਗੱਲ ਗਲੇ 'ਚੋਂ ਥੱਲੇ ਨਹੀਂ ਉਤਰਦੀ। ਪਰ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਕੁਝ ਦਿਨ ਪਹਿਲਾਂ ਚੋਣ ਕਮਿਸ਼ਨ ਤੱਕ ਜਿਹੜੇ ਵੇਰਵੇ ਪਹੁੰਚੇ ਨੇ, ਉਹ ਬੜੇ ਹੈਰਾਨੀਜਨਕ ਨੇ। ਇਹ ਚੋਣ ਲੜਨ ਵਾਲੇ ਇੱਕ ਆਜ਼ਾਦ ਉਮੀਦਵਾਰ ਯੋਗੇਸ਼, ਜੋ ਕਿ ਮਟਿਆਲਾ ਵਿਧਾਨ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ, ਉਹਨਾਂ ਨੇ ਚੋਣ ਕਮਿਸ਼ਨ ਨੂੰ ਦਿੱਤੇ ਹਲਫਨਾਮੇ 'ਚ ਇਹ ਗੱਲ ਸਾਫ਼ ਆਖੀ ਹੈ ਕਿ ਉਹਨਾਂ ਦੇ ਕੋਲ 1 ਰੁਪਈਆ ਵੀ ਹੈ ਨਹੀਂ, ਉਹਨਾਂ ਕੋਲ ਕੋਈ ਚੱਲ ਅਚਲ ਜਾਇਦਾਦ ਨਹੀਂ ਹੈ। ਉਹ ਕਹਿੰਦੇ ਨੇ ਕਿ ਉਹਨਾਂ ਦਾ ਸੋਸ਼ਲ ਮੀਡੀਆ ਤੇ ਅਕਾਊਂਟ ਵੀ ਹੈ ਨਹੀਂ ਤੇ ਉਹ ਸਿਰਫ 10ਵੀਂ ਜਮਾਤ ਪਾਸ ਨੇ। ਇਸ ਤੋਂ ਬਾਅਦ ਦੂਸਰੇ ਕੈਂਡੀਡੇਟ ਨੇ ਮਹਿੰਦਰ ਸਿੰਘ, ਉਹ ਵੀ ਚੋਣ ਕਮਿਸ਼ਨ ਨੂੰ ਦਿੱਤੇ ਹਲਫਨਾਮੇ 'ਚ ਕਹਿ ਚੁੱਕੇ ਨੇ ਕਿ ਉਹਨਾਂ ਕੋਲ 1 ਰੁਪਈਆ ਨਗਦ ਨਹੀਂ ਹੈਗਾ, ਨਾ ਕੋਈ ਚੱਲ ਅਚਲ ਜਾਇਦਾਦ ਆ। ਉਹਨਾਂ ਦੀ ਪਤਨੀ ਅਧਿਆਪਕਾ ਤੇ ਉਹ ਆਪ ਇੱਕ ਲੈਬ ਟੈਕਨੀਸ਼ੀਅਨ ਨੇ। ਤੀਸਰੇ ਗਰੀਬ ਉਮੀਦਵਾਰ ਨੇ ਅਸ਼ੋਕ ਕੁਮਾਰ, ਜੋ ਕਿ ਅੰਬੇਡਕਰ ਨਗਰ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ। ਉਹ ਕਹਿੰਦੇ ਨੇ ਕਿ ਉਹਨਾਂ ਦੇ ਕੋਲ 1101 ਰੁਪਈਆ, 500 ਰੁਪਈਆ ਉਹਨਾਂ ਕੋਲ ਨਗਦ ਹੈ ਤੇ 601 ਰੁਪਈਆ ਉਹਨਾਂ ਦਾ ਬੈਂਕ 'ਚ ਪਿਆ। ਉਹ ਕਹਿੰਦੇ ਨੇ ਕਿ ਉਹਨਾਂ ਦੀ ਜਿਹੜੀ ਪਤਨੀ ਹੈ, ਉਹਨਾਂ ਦੇ ਬੈਂਕ ਖਾਤਿਆਂ ਵਿੱਚ 5000 ਰੁਪਈਆ ਹੈਗਾ। ਖਾਸ ਗੱਲ ਇਹ ਹੈ ਕਿ ਉਹ ਅੰਬੇਡਕਰ ਨਗਰ ਤੋਂ ਸਾਬਕਾ ਵਿਧਾਇਕ ਨੇ ਤੇ ਉਹ ਕਹਿੰਦੇ ਨੇ ਕਿ ਉਹਨਾਂ ਕੋਲ ਕੁੱਲ 6000 ਰੁਪਏ ਦੀ ਜਾਇਦਾਦ ਹੈ ਬਸ। ਚੌਥੀ ਗਰੀਬ ਕੈਂਡੀਡੇਟ ਸ਼ਬਾਨਾ ਸੀਲਮਪੁਰ ਤੋਂ ਚੋਣ ਲੜ ਰਹੀ ਹੈ। ਚੋਣ ਕਮਿਸ਼ਨ ਨੂੰ ਦਿੱਤੇ ਹਲਫਨਾਮੇ 'ਚ ਉਹਨਾਂ ਨੇ ਵੀ ਆਖਿਆ ਕਿ ਉਹਨਾਂ ਕੋਲ ਕੋਈ ਚੱਲ ਅਚਲ ਜਾਇਦਾਦ ਨਹੀਂ ਹੈ, ਉਹਨਾਂ ਕੋਲ ਸਿਰਫ 16,500 ਨਗਦੀ ਹੈ ਤੇ ਸ਼ਬਾਨਾ 8ਵੀਂ ਪਾਸ ਹੈ। ਇੱਕ ਹੋਰ ਗਰੀਬ ਆਜ਼ਾਦ ਉਮੀਦਵਾਰ ਅਨੀਤਾ ਨਵੀਂ ਦਿੱਲੀ ਵਿਧਾਨ ਸਭਾ ਤੋਂ ਚੋਣ ਲੜ ਰਹੀ ਹੈ। ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੀ ਅਨੀਤਾ ਨੇ ਚੋਣ ਕਮਿਸ਼ਨ ਨੂੰ ਜਿਹੜੇ ਵੇਰਵੇ ਦਿੱਤੇ ਨੇ, ਉਹਨਾਂ ਦੇ ਵਿੱਚ ਉਹਨੇ ਸਾਫ਼ ਦੱਸਿਆ ਕਿ ਉਹਦੇ ਕੋਲ 5000 ਰੁਪਈਆ ਨਗਦ ਹੈ, 1500 ਰੁਪਈਆ ਕਹਿੰਦੀ ਮੇਰੇ ਬੈਂਕ 'ਚ ਪਿਆ ਤੇ ਉਹਦੇ ਪਤੀ ਕੋਲ 3000 ਰੁਪਏ ਦੀ ਜਾਇਦਾਦ ਹੈ। ਅਨੀਤਾ ਇਹਨਾਂ ਗਰੀਬ ਉਮੀਦਵਾਰਾਂ 'ਚ ਸਭ ਤੋਂ ਵੱਧ ਪੜ੍ਹੀ ਲਿਖੀ ਹੈ। ਕਹਿੰਦੇ ਨੇ ਕਿ ਅਨੀਤਾ ਨੇ MBA ਕੀਤੀ ਹੈ ਤੇ ਉਹਦਾ ਜਿਹੜਾ ਪਤੀ ਹੈ ਉਹ ਬੇਰੁਜ਼ਗਾਰ ਹੈ। ਇਹ ਉਹ ਪੰਜ ਕੈਂਡੀਡੇਟ ਸੀ ਜਿਹੜੇ ਬੜੇ ਗਰੀਬ ਨੇ, ਜਿਨ੍ਹਾਂ ਕੋਲ ਕੁਝ ਨਹੀਂ ਹੈਗਾ, ਪਰ ਇਹ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਖੜ੍ਹੇ ਨੇ, ਚੋਣਾਂ ਲੜ ਰਹੇ ਨੇ। ਹੁਣ ਜਰਾ ਉਹਨਾਂ ਪੰਜਾਂ ਤੇ ਵੀ ਝਾਤੀ ਮਾਰ ਲਈਏ ਜਿਹੜੇ ਅਰਬਪਤੀ ਨੇ। ਇਹਨਾਂ ਪੰਜ ਅਰਬਪਤੀਆਂ ਚੋਂ ਤਿੰਨ ਭਾਜਪਾ ਦੇ ਨੇ, ਇੱਕ ਕਾਂਗਰਸ ਤੇ ਇੱਕ ਆਮ ਆਦਮੀ ਪਾਰਟੀ ਦਾ। ਸਭ ਤੋਂ ਅਮੀਰ ਉਮੀਦਵਾਰ ਹੈ ਕਰਨੈਲ ਸਿੰਘ। ਦਿੱਲੀ ਵਿਧਾਨ ਸਭਾ ਚੋਣਾਂ 'ਚ ਸਭ ਤੋਂ ਤਕੜਾ ਇਹ ਉਮੀਦਵਾਰ ਚੋਣ ਕਮਿਸ਼ਨ ਨੂੰ ਹਲਫਨਾਮਾ ਦਿੰਦਾ ਹੈ ਕਿ ਉਹ ਹਲਫਨਾਮੇ ਦੇ ਮੁਤਾਬਕ ਇਸ ਕੋਲ 260 ਕਰੋੜ ਰੁਪਏ ਦੀ ਸੰਪਤੀ ਹੈ। ਦੂਜਾ ਨੰਬਰ ਮਨਜਿੰਦਰ ਸਿੰਘ ਸਿਰਸਾ ਦਾ।
ਵੇਰਵਿਆਂ ਦੇ ਮੁਤਾਬਕ ਉਹਨਾਂ ਕੋਲ ਵੀ 250 ਕਰੋੜ ਰੁਪਏ ਦੀ ਜਾਇਦਾਦ ਹੈ। ਤੀਸਰਾ ਨੰਬਰ ਕਾਂਗਰਸ ਦੇ ਗੁਰਚਰਨ ਸਿੰਘ ਰਾਜੂ ਦਾ। ਚੋਣ ਕਮਿਸ਼ਨ ਨੂੰ ਦਿੱਤੀ ਜਾਣਕਾਰੀ ਮੁਤਾਬਕ ਇਹਨਾਂ ਕੋਲ 130 ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਹੈ। ਚੌਥਾ ਨੰਬਰ ਆਉਂਦਾ ਪ੍ਰਵੇਸ਼ ਵਰਮਾ ਦਾ, ਜਿਹੜੇ ਨਵੀਂ ਦਿੱਲੀ ਸੀਟ ਤੋਂ ਚੋਣ ਲੜ ਰਹੇ ਨੇ ਤੇ ਉਹ ਸਾਬਕਾ ਮੰਤਰੀ ਸਾਹਿਬ ਸਿੰਘ ਵਰਮਾ ਦੇ ਪੁੱਤਰ ਨੇ ਤੇ ਉਹਨਾਂ ਨੇ ਵੀ ਚੋਣ ਕਮਿਸ਼ਨ ਨੂੰ ਦਿੱਤਾ ਹਲਫਨਾਮਾ, ਜਿਹਦੇ ਵਿੱਚ ਉਹਨਾਂ ਦੱਸਿਆ ਕਿ 115 ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਉਹਨਾਂ ਕੋਲ ਵੀ ਹੈ। ਪੰਜਵਾਂ ਨੰਬਰ ਰਜੌਰੀ ਗਾਰਡਨ ਤੋਂ ਚੋਣ ਲੜ ਰਹੇ ਧਨਵਤੀ ਚੰਦੇਲਾ ਦਾ ਆਉਂਦਾ। ਇਹ ਇੱਕ ਇਕਲੌਤੀ ਮਹਿਲਾ ਅਰਬਪਤੀ ਉਮੀਦਵਾਰ ਹੈ, ਜਿਸ ਕੋਲ 6,99,000 ਦੇ ਕਰੋੜ ਨਕਦੀ, 2 ਲਗਜ਼ਰੀ ਗੱਡੀਆਂ, 4 ਕਿਲੋ ਤੇ 100 ਗ੍ਰਾਮ ਸੋਨਾ ਤੇ 4 ਕਿਲੋ ਚਾਂਦੀ ਹੈ। ਬੜੀ ਦਿਲਚਸਪ ਲਿਸਟ ਹੈ ਇਹਨਾਂ ਉਮੀਦਵਾਰਾਂ ਦੀ। ਇੱਕ ਪਾਸੇ ਕਰਨੈਲ ਸਿੰਘ 260 ਕਰੋੜ ਵਾਲਾ ਤੇ ਦੂਜੇ ਪਾਸੇ ਯੋਗੇਸ਼ ਜਿਹੜਾ ਕਹਿੰਦਾ ਮੇਰੇ ਕੋਲ ਰੁਪਈਆ ਵੀ ਨਹੀਂ ਹੈ। ਕੈਸੇ ਕੈਸੇ ਖੇਲ ਤੇਰੇ, ਕੈਸੀ ਤੇਰੀ ਮਾਇਆ ਹੈ।